ਉਹ ਪ੍ਰਗਟਾ।
ਹਾਂਜੀ ਜਨਾਬ।
ਓਏ ਆਹੀ ਘਰ ਜਿੱਥੇ ਵਿਆਹ ਆ?
ਨਹੀਂ ਨਹੀਂ ਜਨਾਬ, ਇਹ ਤਾਂ ਹਵੇਲੀ ਆ, ਘਰ ਤਾਂ ਸਾਹਮਣੇ ਆ।
ਇਸ ਤਰ੍ਹਾਂ ਕਰ।
ਜੀ ਜਨਾਬ।
ਸਾਰੇ ਕਮਰੇ ਕੱਲਾ ਕੱਲਾ ਫੋਲ ਮਾਰ।
ਹਾਂਜੀ।
ਠੀਕ ਆ ਨਾ? ਤੂੜੀ ਵਾਲੇ ਕਮਰੇ ਵੜ ਜਾ।
ਹਾਂਜੀ।
ਤੇ ਤੂੜੀ ਫੋਲ ਦੇ ਸਾਰੀ।
ਜੀ।
ਸ਼ਾਬਾਸ਼, ਚੱਲ।
ਤੂੜੀ ਵਾਲੇ ਕਮਰੇ 'ਚ? ਜਨਾਬ, ਆਪਾਂ ਦਾਰੂ ਥੋੜੀ ਫੜਨਾ ਆ, ਆਪਾਂ ਡੀਜੇ ਫੜਨਾ ਆ।
ਉਹ ਸਤਿ ਸ਼੍ਰੀ ਅਕਾਲ ਸਾਹਿਬ ਬਹਾਦਰ। ਉਹ ਜੀ ਆਇਆਂ ਨੂੰ ਜੀ। ਜਨਾਬ, ਅੱਜ ਸਵੇਰੇ ਸਵੇਰੇ ਕੀੜੀਆਂ ਘਰੇ ਨਰੈਣ, ਉਹ ਸਾਨੂੰ ਮੂੰਹ ਮਾਂ ਤਾਂ ਧੋ ਲੈਣ ਦਿੰਦੇ।
ਉਹ ਪ੍ਰਗਟਾ।
ਜੀ ਜਨਾਬ।
ਬਾਰਾਂ ਵੱਜ ਗਿਆ ਤੇ ਇਹਨਾਂ ਅਜੇ ਮੂੰਹ ਨਹੀਂ ਧੋਤਾ। ਓਏ ਵਿਆਹ ਤੇਰਾ ਹੀ ਆ?
ਹਾਂਜੀ ਜਨਾਬ, ਵਿਆਹ ਤਾਂ ਮੇਰਾ ਹੀ ਆ ਜੀ।
ਅੱਛਾ, ਫੇਰ ਤਾਂ ਡੀਜੇ ਵੀ ਲਾਉਣਾ ਹੋਣਾ।
ਜਨਾਬ, ਵਿਚਾਰ ਜਿਆ ਤਾਂ।
ਜਨਾਬ ਕਹਿੰਦਾ ਵਿਚਾਰ ਕੀਤਾ ਵਿਚਾਰ।
ਅੱਛਾ, ਤੇ ਵਿਚਾਰ ਕੀਤਾ ਹੈ। ਮੇਰੀ ਗੱਲ ਸੁਣ ਲਾ, ਡੀਜੇ ਲਾਉਣ ਦਾ ਦਸ ਹਜ਼ਾਰ ਰੁਪਏ ਜੁਰਮਾਨਾ ਤੇ ਆਹ ਵਿਚਾਰ ਵਿਚੂਰ ਕਰਨ ਦਾ ਸੱਤ ਹਜ਼ਾਰ ਤੇ ਕਦੇ ਗਿਆ ਹੀ ਨਹੀਂ। ਕਿਉਂ ਪ੍ਰਗਟਾ?
ਜੀ ਜਨਾਬ।
ਜਨਾਬ, ਸੱਤ ਹਜ਼ਾਰ?
ਆ ਮੈਂ ਕਾ ਝੂਠ ਬੋਲਿਆ?
ਉਹ ਜਨਾਬ, ਅਸੀਂ ਤਾਂ ਸੋਚਿਆ ਹੀ।
ਆਹ ਵੇਖ ਲਓ ਜਨਾਬ, ਇਹ ਤਾਂ ਸੋਚੀ ਵੀ ਬੈਠੇ ਆ।
ਪਰ ਤੈਨੂੰ ਪਤਾ ਦਸ ਹਜ਼ਾਰ ਡੀਜੇ ਲਾਉਣ ਦਾ, ਵਿਚਾਰ ਕਰਨ ਦਾ ਸੱਤ ਹਜ਼ਾਰ, ਤੇ ਜੇ ਕਦੇ ਸੋਚ ਵੀ ਲੈਦਾ ਮਾੜਾ ਜਿਹਾ ਕਿਤੇ ਤੇ ਪੰਜ ਹਜ਼ਾਰ ਤੇ ਕਦੇ ਗਿਆ ਹੀ ਨਹੀਂ।
ਉਹ ਜਨਾਬ, ਮੈਂ ਤਾਂ ਹਾਲੇ ਤੱਕ ਡੀਜੇ ਵਾਲੀ ਦੁਕਾਨ ਦੇ ਅੱਗੋਂ ਵੀ ਨਹੀਂ ਲੰਘਿਆ।
ਓਏ ਮੇਰੀ ਗੱਲ ਸੁਣ ਲਾ, ਡੀਜੇ ਵਾਲੀ ਦੁਕਾਨ ਦੇ ਅੱਗੋਂ ਲੰਘਿਆ ਵੀ ਦੋ ਹਜ਼ਾਰ ਰੁਪਇਆ ਫੇਰ ਠੋਕ ਜਾਣਾ ਈ।
ਉਹ ਜਨਾਬ, ਮੈਨੂੰ ਤਾਂ ਬਾਬੇ ਘੁਚਰੂ ਦਾਸ ਦੀ ਸਹੁੰ ਲੱਗੇ, ਮੈਂ ਤਾਂ ਹਾਲੇ ਤੱਕ ਡੀਜੇ ਕੀਤਾ ਹੀ ਨਹੀਂ, ਉਹ ਡੀਜੇ ਵਾਲੇ ਨੂੰ ਕਿਹਾ ਹੀ ਨਹੀਂ। ਓਏ ਅਸੀਂ ਡੀਜੇ ਨਹੀਂ ਕੀਤਾ।
ਚੱਲ ਵੀ ਪ੍ਰਗਟਾ, ਚੱਲੀਏ ਆਪਾਂ।
ਚਲੋ ਚਲੀਏ।
ਓ ਜੀਤਿਆ, ਓ
ਲੱਗਦਾ ਐਵੇਂ ਕਿਸੇ ਦਾ ਰੌਲਾ ਪਾਤਾ।
ਹਾਂਜੀ ਹਾਂਜੀ।
ਜੀਤਿਆ, ਉਹ ਡੀਜੇ ਆ ਗਿਆ, ਦੱਸ ਕਿੱਥੇ ਫਿੱਟ ਕਰਨਾ, ਨਾਲੇ ਲਾਈਟ ਦਾ ਕਿੱਥੋਂ ਪ੍ਰਬੰਧ? ਯਾਰ ਦੋ ਘੰਟੇ ਫਿੱਟ ਕਰਨ ਤੇ ਵੀ ਲੱਗ ਜਾਣੇ ਆ। ਵੈਸੇ ਆ ਜਨਾਬ ਹੋਰੇ ਕਿਵੇਂ ਆਏ?
ਤੇਰਾ ਡੀਜੇ ਲਵਾਉਣਾ।
ਓਏ ਗੱਲ ਸੁਣ, ਤੂੰ ਤੇ ਕਹਿੰਦਾ ਡੀਜੇ ਕੀਤਾ ਨਹੀਂ, ਤੇ ਆਹ ਕੌਣ ਆ?
ਇਹਨੇ ਸਾਲੇ ਨੇ ਵੀ ਹੁਣ ਹੀ ਆਉਣਾ ਸੀ। ਉਹ ਜਨਾਬ, ਇਹ ਡੀਜੇ ਵਾਲਾ ਹੀ ਹੈ ਜੀ।
ਉਹ ਡੀਜੇ ਵਾਲਾ ਤਾਂ ਹੈਗਾ, ਉਦੋਂ ਬੜੀਆਂ ਬਾਬੇ ਝੁਰਲੂ ਦਾਸ ਦੀਆਂ ਸੋਹਾਂ ਖਾਂਦਾ ਸੀ, ਹੁਣ ਬਾਬਾ ਝੁਰਲੂ ਦਾਸ ਕਿੱਥੇ ਗਿਆ? ਚਲੇ ਚਲੇ।
ਪਰਵਾ ਦੋਵਾਂ ਨੂੰ ਫੜਾ ਦੋ, ਚੱਲ ਚੱਲ ਦੋਵਾਂ ਘਰ ਚਲਾ ਚੱਲ।
ਸਰ, ਮੈਂ ਤਾਂ ਡੀਜੇ ਲਾਣ ਆਇਆ, ਮੈਂ ਕੋਈ ਨਹੀਂ ਕੀਤਾ।
ਡੀਜੇ ਤੇਰਾ ਥਾਣੇ ਜਾ ਕੇ ਲਵਾਉਣੇ ਆ, ਚੱਲ ਖਾ ਜਰਾ।
ਉਹ ਜਨਾਬ, ਉਹ ਜਨਾਬ ਬਣ ਕੇ ਇੱਥੇ ਹੀ ਨਿਬੇੜ ਦਿਓ ਜੀ।
ਮੇਰੀ ਗੱਲ ਸੁਣੋ, ਡੀਜੇ ਲਾ ਲਿਓ ਪਰ ਆਵਾਜ਼ ਘੱਟ ਰੱਖਿਓ ਜੀ।
ਜਨਾਬ, ਨਾਲੇ ਤਾਂ ਕਹਿੰਦੇ ਆ ਵੀ ਡੀਜੇ ਬੈਨ ਆ।
ਉੱਥੇ ਬੈਨ ਤਾਂ ਬੜਾ ਕੁਛ ਆ, ਪਰ ਸਾਰਾ ਕੁਛ ਆ ਚਲੀ ਜਾਂਦਾ ਹੈ। ਚੱਲ।
ਉਹ ਗੱਲ ਸੁਣੋ, ਜੇ ਪ੍ਰੋਗਰਾਮ ਵਧੀਆ ਹੋਇਆ ਨਾ, ਸਾਨੂੰ ਫੋਨ ਮਾਰ ਦਿਓ, ਅਸੀਂ ਜ਼ਰੂਰ ਆਵਾਂਗੇ।